ਨਗਰ ਪੰਚਾਇਤ ਅਜਨਾਲਾ ਦੀਆਂ ਦੋ ਵਾਰਡਾਂ ਦੇ ਵਿੱਚ ਹੋਣ ਜਾ ਰਹੀ ਜ਼ਿਮਨੀ ਚੋਣਾਂ ਦੇ ਚਲਦੇ ਵੋਟਰ ਸੂਚੀ ਪ੍ਰਾਪਤ ਕਰਨ ਦੇ ਲਈ ਭਾਜਪਾ ਦੇ ਵੱਲੋਂ ਬੋਨੀ ਅਮਰਪਾਲ ਸਿੰਘ ਅਜਨਾਲਾ ਅਤੇ congress ਪਾਰਟੀ ਵੱਲੋਂ ਹਰਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਹੇਠ ਦਰਜਨਾਂ ਸਮਰਥਕਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਤੇ ਅਜਨਾਲਾ ਅੰਮ੍ਰਿਤਸਰ ਮੁੱਖ ਰੋਡ ਬੰਦ ਕਰਕੇ ਐਸਡੀਐਮ ਅਜਨਾਲਾ ਅਤੇ ਪ੍ਰਸ਼ਾਸਨ ਦੇ ਜਾਲੀ ਵੋਟਾਂ ਬਣਾਉਣ ਦੇ ਗੰਭੀਰ ਦੋਸ਼ ਵੀ ਲਗਾਏ, ਜਿਸ ਤੋਂ ਬਾਅਦ ਐਸਡੀਐਮ ਅਜਨਾਲਾ ਦੇ ਵੱਲੋਂ ਵੋਟਰ ਲਿਸਟਾਂ ਉਹਨਾਂ ਨੂੰ ਸੌਂਪਣ ਤੇ ਨਿਰਪੱਖ ਚੋਣਾਂ ਕਰਾਉਣ ਦਾ ਭਰੋਸਾ ਦੇਣ ਤੋਂ ਬਾਅਦ ਧਰਨਾ ਪ੍ਰਦਰਸ਼ਨ ਖਤਮ ਕੀਤਾ ਗਿਆ।
ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਹਾਂ ਤੇ congress ਪਾਰਟੀ ਦੇ ਵੱਲੋਂ ਸਾਰਿਆਂ ਨੇ ਰਿਪਰੈਜ਼ੈਂਟ ਕੀਤਾ ਹੈ ਔਰ ਉਹਨਾਂ ਨੂੰ ਇਹ ਗੱਲ ਸਾਬਤ ਕਰਕੇ ਦਿੱਤੀ ਹੈ ਕਿ ਜਿਹੜੀਆਂ ਵੋਟਾਂ ਜਾਲੀ ਬਣਾਈਆਂ ਨੇ ਉਹਨਾਂ ਨੇ ਥੋੜੇ ਸਮੇਂ ਦੇ ਵਿੱਚ, ਉਹ ਵਿਦਆਊਟ ਪ੍ਰੋਸੀਜਰ, ਵਿਦਆਊਟ ਤਰੀਕਾਕਾਰ, ਕੋਈ ਉਹਦੇ ਚ ਉਹਨਾਂ ਨੇ ਲਾਅ ਨਹੀਂ ਫੋਲੋ ਕੀਤਾ। ਉਹਨਾਂ ਨੇ ਵੋਟਾਂ ਜਾਲੀ ਬਣਾ ਕੇ ਤੇ ਆਲਰੇਡੀ ਲਾ ਚੁੱਕੇ ਨੇ ਸਪਲੀਮੈਂਟਰੀ ਦੇ ਵਿੱਚ। ਅਸੀਂ ਪ੍ਰੂਫ ਇਕੱਠੇ ਕੀਤੇ ਨੇ। ਇਲੈਕਸ਼ਨ ਕਮਿਸ਼ਨ ਦੇ ਰੂਲਸ ਨੇ ਵੀ ਜੇ ਵੋਟਾਂ ਤੁਸੀਂ ਨਵੀਆਂ ਬਣਾਉਣੀਆਂ ਨੇ ਤੇ ਫਿਰ ਤੁਸੀਂ ਪਿਛਲੀਆਂ ਪਹਿਲਾਂ ਕਟਾਓਗੇ ਤੇ ਫਿਰ ਨਵੀਆਂ ਬਣਨਗੀਆਂ। ਇਹਨਾਂ ਨੇ ਉਹ ਵੀ ਰੂਲ ਫੋਲੋ ਕੀਤਾ। ਉਹਨਾਂ ਨੇ ਸਿਰਫ ਤੇ ਸਿਰਫ ਪ੍ਰੈਸ਼ਰ ਥੱਲੇ ਆਣ ਕੇ ਬੀਐਲਓ ਜਿਹੜਾ ਵੀ ਹੈ ਵਾਰਡ ਨੰਬਰ ਸੱਤ, ਵਾਰਡ ਨੰਬਰ ਪੰਜ ਦਾ, ਐਟ ਮੌਕੇ ਤੇ ਉਹਨੇ ਇੱਕਦਮ ਸਾਰਾ ਕੁਝ ਪ੍ਰੋਸੀਜਰ ਕਰਕੇ, ਫੋਲੋ ਕਰਕੇ ਇਹਦੇ ਵੋਟਾਂ ਬਣਾ ਕੇ ਐਸਡੀਐਮ ਸਾਹਿਬ ਤੋਂ ਮਨਜ਼ੂਰੀ ਲਈ ਹੈ। ਅਸੀਂ ਐਸਡੀਐਮ ਸਾਹਿਬ ਨੂੰ ਇੱਕ ਸਵਾਲ ਪਾਇਆ ਸੀ ਵੀ ਐਸਡੀਐਮ ਸਾਹਿਬ, ਜੇ ਤੁਹਾਡੇ ਨਾਲ ਤੁਹਾਡਾ ਬੀਐਲਓ ਫਰਾਡ ਕਰ ਰਿਹਾ ਹੈ, ਇਹਦਾ ਮਤਲਬ ਤੁਸੀਂ ਵੀ ਹਿੱਸੇਦਾਰ ਹੋ ਉਹਦੇ ਫਰਾਡ ਦੇ ਵਿੱਚ, ਤੇ ਜੇ ਉਹਨੇ ਫਰਾਡ ਕੀਤਾ ਹੈ ਤੇ ਜੇ ਉਹਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ ਬੀਐਲਓ ਨੇ, ਤੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਚਾਰ ਸੌ ਵੀਹ ਦਾ ਪਰਚਾ ਦਰਜ ਹੋਣਾ ਚਾਹੀਦਾ, ਐਫ ਆਈ ਆਰ ਹੋਣੀ ਚਾਹੀਦੀ ਹੈ ਔਰ ਉਹਨੂੰ ਸਸਪੈਂਡ ਕੀਤਾ ਜਾਏ ਇਮੀਡੀਏਟਲੀ ਫਰੋਮ ਡਿਊਟੀ, because ਉਹ ਬਾਇਸਡ ਹੈ। ਉਹਨੂੰ ਲਾਇਆ ਹੀ ਇਸੇ ਕਰਕੇ ਸੀਗਾ ਵੀ ਤੂੰ ਸਾਡੀਆਂ ਨਜਾਇਜ਼ ਵੋਟਾਂ ਬਣਾਉਣੀਆਂ ਨੇ। ਕਦੀ ਇਹ ਸੁਣਿਆ ਭਈ ਇਲੈਕਸ਼ਨ ਜਿਹੜਾ ਲੜ ਰਿਹਾ ਹੈ ਕੈਂਡੀਡੇਟ, ਉਹਦੀਆਂ ਵੋਟਾਂ ਦੇ ਹੋਣ ਸੱਤ ਨੰਬਰ ਚ, ਨੌ ਨੰਬਰ ਚ, ਤੇ ਉਹ ਆਣ ਕੇ ਆਪਣੀਆਂ ਵੋਟਾਂ ਫੇਰ ਬਣਾ ਲਿਆ, ਸਾਰੀਆਂ ਦੀਆਂ ਸਾਰੀਆਂ ਸੱਤ ਜਾਣਗੇ।
ਨੌ ਨੰਬਰ,
ਇਹ ਪਹਿਲੀ ਵਾਰ ਹਿਸਟਰੀ 'ਚ ਵੇਖਣ ਨੂੰ ਆਇਆ। ਉਹਨਾਂ ਨੇ ਸਾਨੂੰ ਹਦਾਇਤ ਕੀਤੀ ਹੈ ਵੀ ਤੁਸੀਂ ਡੀਸੀ ਕੋਲ ਚਲੇ ਜਾਓ, ਉਹਨਾਂ ਨੇ ਤੁਹਾਨੂੰ ਮਾਰਕ ਕਰ ਦੇਣੀ ਹੈ, ਇਹ ਵੋਟਾਂ ਸਾਰੀਆਂ ਜਿਹੜੀਆਂ ਬਣੀਆਂ ਗਲਤ, ਇਹ ਸਾਰੀਆਂ ਕੱਟੀਆਂ ਜਾਣਗੀਆਂ ਇਮੀਡੀਏਟ। ਟੋਟਲ ਵੋਟ ਤੇ ਮੇਰਾ ਖਿਆਲ ਹੈ ਵੀ ਸੌ, ਇੱਕ ਸੌ ਤੇਰਾਂ, ਸੌ ਸੱਤ ਨੇ, ਹਾਂਜੀ ਕਰੀਬ ਹੈ।
ਸੌ ਦੇ ਕਰੀਬ ਹੈ ਭਾਜੀ, ਸੱਤ ਚ। ਹਾਂਜੀ, ਸੌ ਤੋਂ ਕਰੀਬ ਕਰੀਬ ਹੀ ਆ।
ਤੇ ਡਬਲ ਵੋਟ ਵੀ ਬੜੀ ਹੈ।
ਡਬਲ ਵੋਟ ਵੀ ਦੱਸ ਦਿਓ। ਮੌਜੂਦਾ ਕਾਉਂਸਲਰ ਨੇ
ਮੌਜੂਦਾ ਕਾਉਂਸਲਰ ਜਿਹੜਾ ਆ, ਉਹਨੇ ਅਵਿਨਾਸ਼ ਨੇ ਆਪਣੀ ਵੋਟ ਕੀ ਕੀਤਾ ਹੈ ਵੀ ਆਪਣੀ ਆਪਣੇ ਬੱਚਿਆਂ ਦੀ ਉਹ ਉੱਥੋਂ ਚੁੱਕ ਕੇ ਜਿੱਥੋਂ ਕਾਉਂਸਲਰ ਹੈ ਉੱਥੇ ਵੀ ਹੈਗੀਆਂ ਨੇ, ਜਿੱਥੋਂ ਉਹਨੇ ਇਲੈਕਸ਼ਨ ਲੜ ਕੇ ਕਾਉਂਸਲਰ ਬਣਿਆ, ਉਹਨੇ ਚੁੱਕ ਕੇ ਪੰਜ ਚ ਲੈ ਆਂਦੀਆਂ ਨੇ ਤਾਂ ਕਿ ਮੈਂ ਪੰਜ
ਦੋ ਉੱਥੇ ਵੀ ਹੈਗੀਆਂ, ਪੰਜ ਜੋ ਸੱਤ।
ਪੰਜ ਦੀਆਂ ਤੇ ਸੱਤ ਦੀਆਂ।
ਪੰਜ ਤੇ ਪੰਜ ਤੇ ਸੱਤ ਦੀਆਂ ਉੱਥੇ ਲੈ ਗਏ ਜੀ, ਤੇ ਅਸੀਂ ਇਹਨਾਂ ਦੀ ਸਪੋਰਟ ਕਰ ਸਕੀਏ। ਮੈਂ ਹੈਰਾਨ ਹੈ ਵੀ ਇੰਨਾ ਵੱਡਾ ਜਿਹੜਾ ਆ ਕਾਨੂੰਨ ਦੀ ਉਲੰਘਣਾ ਕਰਨਾ, ਬੀਐਲਓ ਉਹਨੂੰ ਹਦਾਇਤਾਂ ਨੇ ਬਕਾਇਦਾ ਇਲੈਕਸ਼ਨ ਕਮਿਸ਼ਨ ਦੀਆਂ ਵੀ ਤੁਸੀਂ ਗਲਤ ਨਹੀਂ ਕਰਨਾ, ਕੋਈ ਵੀ ਵਿਅਕਤੀ ਹੋਵੇ ਤੁਸੀਂ ਆਪਣਾ ਜਿਹੜਾ ਪ੍ਰੋਸੀਜਰ ਸਹੀ ਕਰਨਾ ਹੈ। ਔਰ ਅਸੀਂ ਆਏ ਆ, ਅਸੀਂ ਵੋਟਾਂ ਕਟਾਉਣੀਆਂ ਨੇ ਕਿਉਂਕਿ ਧੱਕਾ ਹੋ ਰਿਹਾ। ਅੱਗੇ ਵੀ ਇਹਨਾਂ ਕੀਤਾ, ਇਹ ਹਾਰਦੇ ਪਏ ਨੇ। ਇਹਨਾਂ ਨੂੰ ਇੱਕੋ ਡਰ ਆ ਵੀ ਜੇ ਅਸੀਂ ਹਾਰ ਗਏ ਤੇ ਸਾਡੀ ਬਹੁਤ ਜ਼ਿਆਦਾ ਹੱਦ ਤੱਕ ਹੋਣੀ ਹੈ ਤੇ ਅਸੀਂ ਉੱਥੇ ਮਾਯੂਸੀ ਹੋਈ। ਹਾਂਜੀ, ਇਲੈਕਸ਼ਨ ਅਸੀਂ ਵੋਟਾਂ ਕਟਾ ਕੇ ਹਟਾਂਗੇ ਜੀ।
ਅਗਲਾ ਐਕਸ਼ਨ ਤੁਹਾਡਾ?
ਅਗਲਾ ਅਗਲਾ ਐਕਸ਼ਨ ਜਾਰੀ ਰਹੇਗਾ ਜੀ, ਫਿਰ ਧਰਨੇ ਦਾਂਗੇ, ਫਿਰ ਇੱਥੇ ਅਜਨਾਲਾ ਬੰਦ ਕਰਾਵਾਂਗੇ, ਤਾਂ ਕਿ ਇਹਨਾਂ ਨੂੰ ਕਮ ਸੇ ਕਮ ਕੰਨ ਹੋਣ ਵੀ ਅਸੀਂ ਗਲਤ ਕੰਮ ਨਹੀਂ ਕੀਤਾ ਤੇ ਨਹੀਂ ਸੀ ਕਰਨਾ ਚਾਹੀਦਾ ਸਾਨੂੰ।
ਐਕਚੁਅਲ 'ਚ ਇਹਨਾਂ ਦਾ ਵਿਰੋਧ ਸੀਗਾ ਕਿ ਸਾਨੂੰ ਲਿਸਟਾਂ ਨਹੀਂ ਮਿਲੀਆਂ, ਜਦੋਂ ਕਿ ਨਾ ਸਾਡੇ ਕੋਲ ਕੋਈ ਲਿਸਟ ਲੈਣ ਆਇਆ ਨਾ ਕੁਛ ਆਇਆ। ਸਾਡੇ ਕੋਲ ਐਜ਼ ਪਰ ਲਾ ਜਿਹੜੇ ਰਿਕੁਇਜ਼ਿਟ ਫੀ ਹੈ ਗਵਰਨਮੈਂਟ ਦੀ, ਭਰ ਕੇ ਲਿਸਟਾਂ ਲੈ ਲੈਣ। ਉਹ ਆਏ, ਪਹਿਲਾਂ ਧਰਨਾ ਦਿੱਤਾ, ਬਾਅਦ ਚੋਂ ਸਾਡੇ ਕੋਲ ਆਏ, ਅਸੀਂ ਲਿਸਟਾਂ ਦੇ ਦਿੱਤੀਆਂ ਵੀ ਲੈ ਲਓ। ਕੋਈ ਇਹੋ ਜਿਹੀ ਗੱਲ ਨਹੀਂ ਸੀ ਹੋਰ ਕੋਈ।
ਤੇ ਸਰ, ਕੁਛ ਉਹਨਾਂ ਨੇ ਵੀ ਵੋਟਾਂ ਕੱਟੀਆਂ ਦੀ ਗੱਲ ਕਰਨ ਦੇ ਕਿ ਜੋ ਡੁਪਲੀਕੇਟ ਵੋਟਾਂ ਬਣੀਆਂ ਨੇ, ਉਹਨਾਂ ਦੇ ਵੀ ਇਸ਼ੂ ਕੀਤਾ ਜਾ ਰਿਹਾ।
ਹਾਂ, ਜਿਹੜੀ ਉਹਨਾਂ ਨੇ ਕਿਹਾ ਗੱਲ ਤਾਂ ਉਹਦੀ ਐਜ਼ ਪਰ ਲਾ ਜਿਹੜਾ ਹੈਗਾ ਉਹ ਏਡੀਓ ਜਾਂ ਡੀਓ ਕੋਲ ਅਪੀਲ ਕਰ ਸਕਦੇ ਨੇ, ਇੱਕ ਰੁਪਏ ਫੀਸ ਹੁੰਦੀ ਉਹਦੀ, ਉਹ ਭਰ ਕੇ ਤੇ ਜੇ ਗਲਤ ਹੈ ਇਨਕੁਆਇਰੀ ਕਰਾ ਕੇ ਤੇ ਕਟਾ ਲੈਣ। ਪਰ ਉਹ ਕਹਿੰਦੇ ਸੀ ਤੁਹਾਡੇ ਲੈਵਲ ਤੇ ਹੈ, ਜਦੋਂ ਕਿ ਐਜ਼ ਪਰ ਲਾ ਮੈਂ ਨਹੀਂ ਕਰ ਸਕਦਾ ਕਿਉਂਕਿ ਮੈਂ ਤਾਂ ਖੁਦ ਬਣਾਈਆਂ ਨੇ, ਤੇ ਉਹਦੀ ਅੱਗੇ ਅਪੀਲ ਪੈਂਦੀ ਹੈ, ਉਹ ਪਾ ਸਕਦੇ ਨੇ, ਤੇ ਉਹਨਾਂ ਨੂੰ ਗਾਈਡ ਕਰ ਦਿੱਤਾ ਜੀ।
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਵੋਟਰਾਂ ਨੂੰ ਇਹ ਜੀ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣਾ ਸੀ। ਸਾਡੇ ਵੱਲੋਂ ਕੋਈ ਸੂਚੀ ਸਾਰੀ ਡਿਸਪਲੇਡ ਵੀ ਹੈ, ਹਰੇਕ ਨੂੰ ਵੀ ਹੈ, ਔਰ ਕਾਨੂੰਨ ਮੁਤਾਬਕ ਆਪਣੀ ਵੋਟ ਦਾ ਅਧਿਕਾਰ ਦਾ ਵਰਤੋਂ ਕਰੋ ਤੇ ਵੱਧ ਤੋਂ ਵੱਧ ਜਿੰਨੇ ਵੋਟਰ ਨੇ ਉਹ ਪਾਉਣ, ਤਾਂ ਜੋ ਸਹੀ ਤੇ ਸਮੁੱਚਾ ਜਿਹੜਾ ਕੈਂਡੀਡੇਟ ਆ ਉਹ ਚੁਣ ਕੇ।